ਹਾਂਜੀ ਸਰ, ਇੱਕ 5000 ਦੀ ਰਿਸ਼ਵਤ ਲੈਂਦੇ ਇੱਕ ਬਿਜਲੀ ਮਹਿਕਮੇ ਵੱਲੋਂ ਇੱਕ ਬੰਦਾ ਫੜਿਆ ਗਿਆ, ਕੀ ਕਾਰਨ ਹੈ, ਫਿਰ ਉਹਦੀ ਕਾਰਵਾਈ?
ਇਹ ਨਿਊ ਅਮਰ ਨਗਰ ਦੇ ਰਹਿਣ ਵਾਲੇ ਨੇ, ਸਾਡੇ ਕੋਲ ਅੱਜ ਆਏ ਸੀਗੇ। ਉਹਨਾਂ ਦਾ ਕਹਿਣਾ ਸੀ 20/1/25 ਨੂੰ ਮੈਂ ਇੱਕ ਫਾਈਲ ਜਮ੍ਹਾਂ ਕਰਾਈ ਸੀ, ਬਿਜਲੀ ਬੋਰਡ ਦਾ ਦਫ਼ਤਰ ਹੈਗਾ, ਔਰ ਉੱਥੇ ਉਹਨੇ ਮੀਟਰ ਲਵਾਉਣਾ ਸੀਗਾ ਕਮਰਸ਼ੀਅਲ, ਤੇ ਉਹਦੇ ਉਹਨੇ 47,000 ਦੇ ਕਰੀਬ ਫੀਸ ਜਮ੍ਹਾਂ ਕਰਾਤੀ ਸੀ। ਬਾਅਦ ਚ ਮੀਟਰ ਲਵਾਉਣ ਵਾਸਤੇ ਜੇਈ ਨੇ ਮੌਕਾ ਵੀ ਦੇਖ ਲਿਆ ਸੀਗਾ, ਪਰ ਉਹ ਕਹਿੰਦਾ ਜੀ ਮੈਂ ਤਾਂ ਵੀ 3000 ਪਹਿਲਾਂ ਉਹਨੇ ਪਹਿਲਾਂ ਲੈ ਲਿਆ, ਵੀ ਇਹ ਤਾਂ ਸਾਡੇ ਫੁੱਟਕਲ ਖਰਚੇ ਹੁੰਦੇ ਆ। ਉਸ ਤੋਂ ਬਾਅਦ ਉਹਨੇ ਕਿਹਾ ਵੀ 15,000 ਰੁਪਇਆ ਲਊਂਗਾ, ਫਿਰ ਤੁਹਾਡਾ ਮੀਟਰ ਲੱਗੇਗਾ। ਤੇ ਇਹਨੇ ਮਿੰਨਤਾਂ ਮੁੰਨਤਾਂ ਕੀਤੀਆਂ, ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ, ਪਰ ਉਹ ਕਹਿੰਦਾ ਵੀ ਪੈਸੇ ਦੇਂਗਾ ਫਿਰ ਹੀ ਮੀਟਰ ਲੱਗੇਗਾ। ਤੇ ਫਿਰ ਪਰਸੋਂ ਦੁਬਾਰਾ ਉਹਦੇ ਕੋਲ ਗਿਆ ਹੈਗਾ ਤੇ ਉਹਨੇ ਕਿਹਾ ਵੀ ਤੂੰ ਪੈਸੇ ਦਾ ਅਰੇਂਜਮੈਂਟ ਕਰ ਲਓ। ਇਹ ਕਹਿੰਦਾ ਜੀ, ਉਹ ਕਹਿੰਦਾ ਚਲ ਤੂੰ 5000 ਕਰ ਲੈ ਪਹਿਲਾਂ, ਬਾਕੀ ਫਿਰ ਬਾਅਦ 'ਚ ਦੇ ਦੇ। ਇਹ ਫਿਰ ਪੈਸੇ ਦੇ ਕੇ ਕੰਮ ਨਹੀਂ ਕਰਾਉਣਾ ਚਾਹੁੰਦੇ ਸੀ। ਸਾਡੇ ਕੋਲ ਅੱਜ ਆਏ ਸੀਗੇ ਤੇ ਮਨੋਜ ਕੁਮਾਰ ਜੇਈ ਹੈ, ਬਿਜਲੀ ਬੋਰਡ ਦਫ਼ਤਰ ਲੁਧਿਆਣੇ ਲੱਗਾ ਹੋਇਆ। ਇਹਨੂੰ ਫਿਰ ਅੱਜ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਰੰਗੇ ਹੱਥੀਂ ਫੜਿਆ ਹੈਗਾ। ਕੱਲ੍ਹ ਨੂੰ ਇਹਨੂੰ ਅਦਾਲਤ 'ਚ ਪੇਸ਼ ਕੀਤਾ ਜਾਵੇਗਾ।
ਸਰ, ਪਹਿਲਾਂ ਵੀ ਕੋਈ ਇੱਦਾਂ ਦੀ ਕਾਰਵਾਈ ਕੀਤੀ ਗਈ ਹੈ?
ਨਹੀਂ, ਪਹਿਲਾਂ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਬਾਕੀ ਵੈਰੀਫਾਈ ਕੀਤਾ ਜਾ ਰਿਹਾ।